ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਇਹ ਕਹਾਣੀ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਨਿਜ਼ਾਮੂਦੀਨ ਵਾਲਾ ਦੀ, ਜਿੱਥੋਂ ਦੇ ਰਹਿਣ ਵਾਲੇ ਰਮੇਸ਼ ਦਾ ਸੁਪਨਾ ਸੀ ਕਿ ਉਸ ਦੇ ਪੁੱਤਰ ਸੁਰੇਸ਼ ਤੇ ਰਾਹੁਲ ਪੜ੍ਹ ਲਿਖ ਕੇ ਵੱਡੇ ਤੇ ਸਫਲ ਆਦਮੀ ਬਣ ਜਾਣ। ਰਮੇਸ਼ ਕੋਈ ਵੱਡਾ ਆਦਮੀ ਜਾਂ ਬਹੁਤ ਜ਼ਿਆਦਾ ਜ਼ਮੀਨ ਦਾ ਮਾਲਕ ਨਹੀਂ ਸੀ, ਬਸ ਦੋ ਕੁ ਕਨਾਲਾਂ ਜ਼ਮੀਨ ਸੀ। ਦਿਨ ਰਾਤ ਮਿਹਨਤ ਕਰਕੇ ਘਰ ਚਲਾਉਣ ਦੀ ਕੋਸ਼ਿਸ਼ ਕਰਦਾ ਸੀ, ਪਰ ਦਿਲ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਕਈ ਸੁਪਨੇ ਸੀ। ਉਸ ਦੇ ਦੋ ਬੇਟੇ, ਵੱਡੇ ਬੇਟੇ ਦਾ ਨਾਮ ਸੁਰੇਸ਼ ਤੇ ਛੋਟੇ ਬੇਟੇ ਦਾ ਨਾਮ ਰਾਹੁਲ ਸੀ। ਘਰ ਦੀ ਹਾਲਤ ਠੀਕ ਨਹੀਂ ਸੀ, ਪਰ ਪੁੱਤਰਾਂ ਦੀ ਪੜ੍ਹਾਈ ਵਿੱਚ ਕਦੇ ਵੀ ਕਮੀ ਨਹੀਂ ਸੀ ਰਹਿਣ ਦਿੱਤੀ। ਰਮੇਸ਼ ਖੁਦ ਭੁੱਖਾ ਰਹਿ ਜਾਂਦਾ, ਪਰ ਬੱਚਿਆਂ ਦੀਆਂ ਕਿਤਾਬਾਂ ਕਾਪੀਆਂ ਪੂਰੀਆਂ ਹੁੰਦੀਆਂ ਅਤੇ ਘਰ ਵਾਲੀ ਪੁਰਾਣੇ ਕੱਪੜਿਆਂ ਨੂੰ ਸੂਈ ਧਾਗੇ ਨਾਲ ਜੋੜਦੀ ਰਹੀ। ਪੁੱਤਰਾਂ ਦੀ ਪੜ੍ਹਾਈ 'ਤੇ ਕੋਈ ਕਮੀ ਨਹੀਂ ਹੋਣ ਦਿੱਤੀ। ਉਹਨਾਂ ਨੂੰ ਵਧੀਆ ਸਕੂਲ ਤੋਂ ਲੈ ਕੇ ਵਧੀਆ ਕਾਲਜ ਤੱਕ ਪੜ੍ਹਾਈ ਕਰਵਾਈ, ਚੰਗੇ ਕੋਰਸ ਕਰਵਾਏ, ਜਿਸ ਕਾਰਨ ਉਸ ਦੀ ਕਮਾਈ ਜ਼ਿਆਦਾਤਰ ਇਸੇ ਵਿੱਚ ਲੱਗ ਜਾਂਦੀ। ਪਿੰਡ ਵਾਲੇ ਹਮੇਸ਼ਾ ਰਮੇਸ਼ ਨੂੰ ਕਹਿੰਦੇ, ਤੂੰ ਇੰਨੀ ਮਿਹਨਤ ਕਿਉਂ ਕਰਦਾ? ਪਿੰਡਾਂ ਦੇ ਮੁੰਡੇ ਕਿੱਥੇ ਅਫਸਰ ਬਣਦੇ ਐ, ਤੇਰੇ ਪੁੱਤ ਵੀ ਖੇਤੀ, ਮਜ਼ਦੂਰੀ ਜਾਂ ਦਿਹਾੜੀਆਂ ਹੀ ਕਰਨਗੇ। ਪਰ ਰਮੇਸ਼ ਹਮੇਸ਼ਾ ਹੱਸਦੇ ਹੋਏ ਕਹਿੰਦਾ, ਅੱਜ ਭਾਵੇਂ ਮੈਂ ਮਿੱਟੀ 'ਚ ਰੁਲਿਆ ਹਾਂ, ਪਰ ਮੇਰੇ ਬੇਟੇ ਇੱਕ ਦਿਨ ਪਿੰਡ ਦਾ ਨਾਮ ਜ਼ਰੂਰ ਰੌਸ਼ਨ ਕਰਨਗੇ। ਸਮਾਂ ਬਦਲਿਆ, ਵੱਡਾ ਬੇਟਾ ਸੁਰੇਸ਼ ਵੱਡਾ ਪੁਲਿਸ ਅਫਸਰ ਬਣ ਗਿਆ ਤੇ ਛੋਟਾ ਬੈਂਕ ਮੈਨੇਜਰ ਬਣ ਗਿਆ। ਇਹ ਖ਼ਬਰ ਪਿੰਡ ਨਿਜ਼ਾਮੂਦੀਨ ਵਾਲਾ 'ਚ ਪਹੁੰਚੀ ਤਾਂ ਪਿੰਡ ਵਿੱਚ ਇੱਕ ਹੀ ਚਰਚਾ ਸੀ, ਰਮੇਸ਼ ਦੇ ਦੋਨੇ ਪੁੱਤਰ ਵੱਡੇ ਅਫਸਰ ਬਣ ਗਏ, ਹੁਣ ਰਮੇਸ਼ ਦੀ ਕਿਸਮਤ ਹੀ ਬਦਲ ਗਈ। ਰਮੇਸ਼ ਤੇ ਉਸ ਦੀ ਪਤਨੀ ਦੇ ਚਿਹਰੇ 'ਤੇ ਬਹੁਤ ਖੁਸ਼ੀ ਸੀ। ਉਸ ਨੂੰ ਸਾਰਾ ਪਿੰਡ ਸਲਾਮ ਕਰਦਾ ਸੀ। ਅੱਖਾਂ 'ਚ ਅਨੋਖੀ ਹੀ ਚਮਕ ਸੀ। ਪਰ ਜਿਨ੍ਹਾਂ ਪੁੱਤਾਂ ਨੂੰ ਸਫਲ ਕਰਨ ਲਈ ਮਾਤਾ-ਪਿਤਾ ਪੂਰਾ ਜ਼ੋਰ ਲਾ ਦਿੰਦੇ ਆ, ਉਹੀ ਸਫਲਤਾ ਬੱਚਿਆਂ ਨੂੰ ਮਾਤਾ-ਪਿਤਾ ਤੋਂ ਦੂਰ ਕਰ ਦਿੰਦੀ ਹੈ। ਸਮਾਂ ਲੰਘਦਾ ਗਿਆ। ਦੋਵੇਂ ਸ਼ਹਿਰ 'ਚ ਕੰਮਾਂ-ਕਾਰਾਂ ਕਰਕੇ ਬਿਜ਼ੀ ਰਹਿਣ ਲੱਗ ਕੇ ਥੋੜ੍ਹੇ ਬਹੁਤ ਪੈਸੇ ਪਿੰਡ ਮਾਂ-ਪਿਓ ਨੂੰ ਭੇਜ ਦਿੰਦੇ। ਹੌਲੀ-ਹੌਲੀ ਦੂਰੀਆਂ ਵੱਧਦੀਆਂ ਗਈਆਂ ਤੇ ਗੱਲਬਾਤ ਘੱਟ ਕਰ ਦਿੱਤੀ। ਕਦੇ-ਕਦੇ ਲੋਹੜੀ ਦੀਵਾਲੀ 'ਤੇ ਫੋਨ 'ਤੇ ਗੱਲ ਕਰ ਲੈਂਦੇ। ਰਮੇਸ਼ ਤੇ ਉਹਦੀ ਘਰਵਾਲੀ ਦਾ ਆਪਣੇ ਪੁੱਤਰਾਂ ਨੂੰ ਮਿਲਣ ਦਾ ਦਿਲ ਕਰਦਾ। ਫਿਰ ਉਹ ਇਹ ਸੋਚ ਕੇ ਚੁੱਪ ਕਰ ਜਾਂਦੇ ਕਿ ਬੱਚੇ ਕੰਮਾਂ-ਕਾਰਾਂ ਵਿੱਚ ਬਿਜ਼ੀ ਹੋਣਗੇ। ਰਮੇਸ਼ ਨੇ ਸੋਚਿਆ, ਵੱਡੇ ਪੁੱਤਰ ਸੁਰੇਸ਼ ਦਾ ਵਿਆਹ ਕਰ ਦਿੰਦੇ ਹਾਂ। ਉਸ ਨੇ ਪਿੰਡ ਵਧੀਆ ਰਿਸ਼ਤਾ ਦੇਖਿਆ ਤੇ ਪੱਕਾ ਕਰ ਦਿੱਤਾ। ਰਮੇਸ਼ ਨੇ ਸੁਰੇਸ਼ ਨੂੰ ਫੋਨ ਕੀਤਾ, ਤੇਰੇ ਲਈ ਪੁੱਤ ਰਿਸ਼ਤਾ ਦੇਖਿਆ, ਬਹੁਤ ਵਧੀਆ ਪਰਿਵਾਰ ਹੈ ਤੇ ਲੜਕੀ ਦਾ ਸੁਭਾਅ ਵੀ ਵਧੀਆ ਹੈ।
ਸੁਰੇਸ਼ ਨੇ ਗੁੱਸੇ 'ਚ ਕਿਹਾ, "ਪਾਪਾ ਜੀ, ਤੁਸੀਂ ਮੈਨੂੰ ਬਿਨਾਂ ਪੁੱਛੇ ਦੱਸੇ ਰਿਸ਼ਤਾ ਕਿਉਂ ਕੀਤਾ? ਮੈਂ ਪਿੰਡ ਵਾਲੀ ਕੁੜੀ ਨਾਲ ਵਿਆਹ ਨਹੀਂ ਕਰਾਉਣਾ। ਮੈਂ ਸ਼ਹਿਰ 'ਚ ਰਹਿਣਾ ਤੇ ਵੱਡਿਆਂ ਬੰਦਿਆਂ ਨਾਲ ਮੇਰੀ ਜਾਣ ਪਛਾਣ ਹੈ। ਮੈਨੂੰ ਇਹ ਰਿਸ਼ਤਾ ਨਹੀਂ ਮਨਜ਼ੂਰ।" ਤੇ ਫੋਨ ਗੁੱਸੇ 'ਚ ਕੱਟ ਦਿੱਤਾ। ਰਮੇਸ਼ ਬਹੁਤ ਹੀ ਦੁਖੀ ਹੋਇਆ ਤੇ ਸੋਚ ਵਿੱਚ ਡੁੱਬ ਗਿਆ। ਘਰਵਾਲੀ ਨੇ ਕਿਹਾ, "ਕੀ ਹੋਇਆ?" ਰਮੇਸ਼ ਨੇ ਆਪਣੀ ਘਰਵਾਲੀ ਨੂੰ ਸਾਰੀ ਗੱਲ ਦੱਸੀ ਕਿ ਸੁਰੇਸ਼ ਨੇ ਰਿਸ਼ਤੇ ਨੂੰ ਨਾਂਹ ਕਰ ਦਿੱਤੀ ਹੈ, ਪਰ ਆਪਾਂ ਤਾਂ ਕੁੜੀ ਵਾਲਿਆਂ ਨਾਲ ਗੱਲ ਵੀ ਪੱਕੀ ਕਰ ਆਏ ਹਾਂ। ਹੁਣ ਕੁੜੀ ਵਾਲਿਆਂ ਨੂੰ ਕੀ ਜਵਾਬ ਦੇਵਾਂਗੇ? ਸੁਰੇਸ਼ ਹੁਣ ਸਾਨੂੰ ਆਪਣੇ ਤੋਂ ਛੋਟਾ ਸਮਝਣ ਲੱਗ ਪਿਆ ਹੈ। ਇਸ ਤਰ੍ਹਾਂ ਉਹਨਾਂ ਨੂੰ ਦੁਖੀ ਮਨ ਨਾਲ ਸੋਚਦੇ ਵਿਚਾਰਦਿਆਂ ਨੂੰ ਕਾਫੀ ਦਿਨ ਬੀਤ ਗਏ। ਰਮੇਸ਼ ਦੀ ਪਤਨੀ ਨੇ ਰਮੇਸ਼ ਨੂੰ ਕਿਹਾ, "ਤੁਸੀਂ ਖੁਦ ਹੀ ਅੰਮ੍ਰਿਤਸਰ ਸਾਹਿਬ ਜਾਓ, ਸਾਹਮਣੇ ਬੈਠ ਕੇ ਗੱਲ ਕਰੋ, ਉਹ ਤੁਹਾਨੂੰ ਜਵਾਬ ਨਹੀਂ ਦੇਵੇਗਾ।" ਰਮੇਸ਼ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਬੋਲਿਆ, "ਸੋਚ ਤਾਂ ਮੈਂ ਵੀ ਇਹੀ ਰਿਹਾ ਹਾਂ, ਪਰ ਮੇਰੇ ਕੋਲ ਉੱਥੇ ਜਾਣ ਦਾ ਕਿਰਾਇਆ ਵੀ ਨਹੀਂ ਹੈ।" ਰਮੇਸ਼ ਦੀ ਪਤਨੀ ਨੇ ਕੁਝ ਪੈਸੇ ਜੋੜੇ ਹੋਏ ਸੀ, ਜ਼ਿਆਦਾਤਰ ਪੈਸੇ ਵਿੱਚੋਂ ਸਿੱਕਿਆਂ ਦੇ ਰੂਪ ਵਿੱਚ ਸਨ, ਤੇ ਕਿਹਾ ਕਿ ਮੈਂ ਕੁਝ ਕੁ ਰੁਪਏ ਜੋੜੇ ਸੀ, ਤੁਸੀਂ ਸਵੇਰੇ ਪਹਿਲੀ ਬੱਸੇ ਹੀ ਉਸ ਕੋਲ ਜਾਓ। ਮੁੰਡੇ ਜੋ ਮਰਜ਼ੀ ਕੌੜੀ ਗੱਲ ਕਹਿਣ, ਤੁਸੀਂ ਗੁੱਸਾ ਨਾ ਕਰਿਓ। ਰਮੇਸ਼ ਨੇ ਪਤਨੀ ਨੂੰ ਕਿਹਾ, "ਬੱਚੇ ਐ, ਜਿਵੇਂ ਦੇ ਵੀ ਐ, ਆਪਣਾ ਖੂਨ ਐ। ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਸਮਝਾ ਸਕਾਂ।" ਰਮੇਸ਼ ਅੰਮ੍ਰਿਤਸਰ ਪਹੁੰਚ ਗਿਆ ਤੇ ਉੱਥੇ ਬਹੁਤ ਭੀੜ ਸੀ। ਹੁਣ ਉਸ ਕੋਲ ਆਟੋ ਕਰਨ ਦੇ ਲਈ ਪੈਸੇ ਨਹੀਂ ਸੀ। ਜੇਕਰ ਉਹ ਆਟੋ 'ਤੇ ਜਾਂਦਾ ਤਾਂ ਵਾਪਸੀ ਲਈ ਬੱਸ ਦਾ ਕਿਰਾਇਆ ਥੋੜ੍ਹਾ ਰਹਿ ਜਾਣਾ ਸੀ। ਉਸ ਨੇ ਪੈਦਲ ਜਾਣ ਦਾ ਸੋਚਿਆ। ਆਪਣੀ ਜੇਬ ਵਿੱਚੋਂ ਲਿਖਿਆ ਹੋਇਆ ਕਾਗਜ਼ ਕੱਢਿਆ। ਆਪਣੇ ਪੁੱਤਰਾਂ ਦੇ ਪਤੇ 'ਤੇ ਕਾਫੀ ਮੁਸ਼ਕਲਾਂ ਨਾਲ ਗਰਮੀ 'ਚ ਸਫ਼ਰ ਕਰਕੇ ਪਹੁੰਚ ਗਿਆ। ਬਾਹਰ ਬੈਠੇ ਸਿਪਾਹੀ ਤੋਂ ਪੁੱਛਿਆ ਕਿ ਐਸ ਐਚ ਓ ਸੁਰੇਸ਼ ਇੱਥੇ ਹੀ ਆ? ਸਿਪਾਹੀ ਨੇ ਪੁੱਛਿਆ ਕਿ ਤੁਸੀਂ ਕੌਣ ਹੋ? ਤੁਹਾਨੂੰ ਸਾਹਿਬ ਜੀ ਨਾਲ ਕੀ ਕੰਮ ਹੈ? ਰਮੇਸ਼ ਨੇ ਕਿਹਾ, "ਮੈਂ ਉਸ ਦਾ ਪਿਤਾ ਹਾਂ, ਮੈਂ ਸੁਰੇਸ਼ ਨੂੰ ਮਿਲਣਾ ਹੈ।" ਸਿਪਾਹੀ ਉਸ ਦੀ ਹਾਲਤ ਦੇਖ ਕੇ ਚੌਂਕ ਗਿਆ, ਜੋ ਕਿ ਬਹੁਤ ਗੰਦੀ ਸੀ। ਹੱਥ 'ਚ ਬੋਰੀ ਦਾ ਝੋਲਾ ਤੇ ਪੁਰਾਣਾ ਪਸੀਨੇ ਨਾਲ ਭਿੱਜਿਆ ਕੁੜਤਾ ਪਜਾਮਾ। ਸਿਪਾਹੀ ਨੇ ਹੈਰਾਨ ਹੋ ਕੇ ਕਿਹਾ, "ਸਾਹਿਬ ਜੀ ਤਾਂ ਮੀਟਿੰਗ 'ਤੇ ਗਏ ਆ, ਮੈਂ ਤੁਹਾਨੂੰ ਉਹਨਾਂ ਦੇ ਘਰ ਲਿਜਾ ਰਿਹਾ ਸਕਦਾ ਹਾਂ। ਛੋਟਾ ਭਰਾ ਰਾਹੁਲ ਘਰੇ ਹੀ ਹੋਵੇਗਾ।" ਰਮੇਸ਼ ਨੇ ਕਿਹਾ, "ਚੱਲ ਪੁੱਤ, ਘਰ ਹੀ ਲੈ ਚੱਲ।" ਸਿਪਾਹੀ ਨੇ ਝੋਲਾ ਚੁੱਕਿਆ ਤੇ ਗੱਡੀ 'ਚ ਰੱਖ ਲਿਆ। ਥੋੜ੍ਹੇ ਟਾਈਮ ਬਾਅਦ ਉਹ ਇੱਕ ਬਹੁਤ ਹੀ ਵੱਡੇ ਤੇ ਸ਼ਾਨਦਾਰ ਘਰ ਦੇ ਅੱਗੇ ਪਹੁੰਚ ਗਏ। ਰਮੇਸ਼ ਨੇ ਘੰਟੀ ਵਜਾਈ ਤੇ ਰਾਹੁਲ ਨੇ ਆ ਕੇ ਦਰਵਾਜ਼ਾ ਖੋਲ੍ਹਿਆ। ਆਪਣੇ ਪਿਤਾ ਨੂੰ ਸਾਹਮਣੇ ਦੇਖ ਕੇ ਰਾਹੁਲ ਬਹੁਤ ਖੁਸ਼ ਹੋਇਆ ਤੇ ਅੰਦਰ ਆਉਣ ਲਈ ਕਿਹਾ। ਦੋਨਾਂ ਨੇ ਇੱਕ ਦੂਜੇ ਨੂੰ ਗਲੇ ਲਗਾਇਆ ਤੇ ਦੋਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਐਡੇ ਵੱਡੇ ਸੁੰਦਰ ਘਰ ਵਿੱਚ ਸੁੰਦਰ-ਸੁੰਦਰ ਸਮਾਨ ਦੇਖਦੇ ਰਮੇਸ਼ ਰਾਹੁਲ ਨੂੰ ਕਹਿੰਦਾ।
"ਪੁੱਤ, ਇਹ ਸਭ ਕੁਝ ਬਹੁਤ ਮਹਿੰਗਾ ਹੋਵੇਗਾ।" ਰਾਹੁਲ ਨੇ ਕਿਹਾ, "ਪਾਪਾ, ਇੱਥੇ ਸ਼ਹਿਰ ਵਿੱਚ ਇਹ ਸਭ ਆਮ ਹੀ ਗੱਲਾਂ ਨੇ।" ਰਾਹੁਲ ਨੇ ਫਰਿੱਜ ਵਿੱਚੋਂ ਠੰਡਾ ਪਾਣੀ ਲਿਆ ਕੇ ਆਪਣੇ ਪਿਤਾ ਰਮੇਸ਼ ਨੂੰ ਦਿੱਤਾ। ਰਮੇਸ਼ ਨੇ ਪਾਣੀ ਪੀਤਾ ਤੇ ਕੁਝ ਟਾਈਮ ਬਾਅਦ ਰਾਹੁਲ ਨੂੰ ਕਿਹਾ, "ਤੇਰੀ ਮਾਂ ਨੇ ਗੁੜ ਦੀਆਂ ਪਿੰਨੀਆਂ ਭੇਜੀਆਂ ਨੇ।" ਰਾਹੁਲ ਨੇ ਕਿਹਾ, "ਪਾਪਾ, ਇਹ ਅੱਜ-ਕੱਲ੍ਹ ਕੌਣ ਖਾਂਦਾ ਹੈ?" ਰਮੇਸ਼ ਨੂੰ ਸੁਣ ਕੇ ਬੁਰਾ ਲੱਗਾ, ਪਰ ਰਮੇਸ਼ ਨੇ ਆਪਣੇ ਪੁੱਤ ਨੂੰ ਕਿਹਾ, "ਮੈਂ ਕਿਹਾ ਸੀ ਉਸ ਨੂੰ, ਪਰ ਉਹ ਕਹਿੰਦੀ ਕਿ ਮੁੰਡਿਆਂ ਨੂੰ ਪਸੰਦ ਆ, ਸ਼ਹਿਰ ਵਿੱਚ ਸਭ ਮਿਲਦਾ ਨਹੀਂ ਹੋਣਾ।" ਰਾਹੁਲ ਕਹਿੰਦਾ, "ਸ਼ਹਿਰ ਵਿੱਚ ਜੋ ਜ਼ਰੂਰਤ ਹੁੰਦੀ ਹੈ, ਸਭ ਕੁਝ ਮਿਲ ਜਾਂਦਾ ਹੈ।" ਰਾਤ ਦੇ ਅੱਠ ਵੱਜ ਗਏ। ਰਮੇਸ਼ ਨੇ ਚਾਦਰ ਬਨੈਣ ਪਾ ਲਈ ਤੇ ਘਰ ਦੇ ਬਾਹਰ ਘੁੰਮਣ ਲੱਗ ਗਿਆ। ਰਾਹੁਲ ਘਬਰਾ ਕੇ ਪਿਤਾ ਕੋਲ ਆ ਕੇ ਕਹਿੰਦਾ, "ਇਹੋ ਜਿਹੇ ਗਵਾਰਾਂ ਵਾਲੇ ਕੱਪੜੇ ਪਾ ਕੇ ਤੁਸੀਂ ਬਾਹਰ ਨਹੀਂ ਘੁੰਮ ਸਕਦੇ। ਇਹ ਪਿੰਡ ਨਹੀਂ, ਸ਼ਹਿਰ ਹੈ। ਲੋਕ ਕੀ ਕਹਿਣਗੇ, ਸਾਡੇ ਘਰ ਕੋਈ ਮਜ਼ਦੂਰ ਰੁਕਿਆ ਹੋਇਆ?" ਰਮੇਸ਼ ਨੇ ਹੈਰਾਨ ਹੋ ਕੇ ਰਾਹੁਲ ਵੱਲ ਵੇਖਿਆ। ਰਮੇਸ਼ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਰਮੇਸ਼ ਨੇ ਕਿਹਾ, "ਪੁੱਤ, ਕੋਈ ਮੈਨੂੰ ਮਜ਼ਦੂਰ ਜਾਂ ਦਿਹਾੜੀਦਾਰ ਕਹਿ ਦੇਊਗਾ ਤਾਂ ਕਿਹੜਾ ਮੇਰੀ ਇੱਜ਼ਤ ਘਟਣ ਲੱਗੀ ਹੈ? ਮੈਂ ਤਾਂ ਤੁਹਾਨੂੰ ਦਿਹਾੜੀ ਮਜ਼ਦੂਰੀ ਕਰਕੇ ਹੀ ਪਾਲਿਆ।" ਇਹ ਕਹਿੰਦਿਆਂ ਹੀ ਰਮੇਸ਼ ਦਾ ਗਲਾ ਭਰ ਆਇਆ ਤੇ ਚੁੱਪਚਾਪ ਸੋਫੇ 'ਤੇ ਆ ਕੇ ਬੈਠ ਗਿਆ। ਰਾਹੁਲ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਰਮੇਸ਼ ਨੂੰ ਕਿਹਾ, "ਪਾਪਾ, ਮੈਨੂੰ ਮਾਫ਼ ਕਰ ਦਿਓ। ਮੈਂ ਤੁਹਾਡੇ ਲਈ ਸ਼ਾਹੀ ਪਨੀਰ ਤੇ ਬਦਾਮਾਂ ਵਾਲੀ ਖੀਰ ਬਣਵਾਈ ਹੈ।" ਰਮੇਸ਼ ਨੇ ਕਿਹਾ, "ਠੀਕ ਹੈ।" ਪਰ ਉਸ ਦੀਆਂ ਅੱਖਾਂ ਵਿੱਚੋਂ ਪਾਣੀ ਲਗਾਤਾਰ ਵਗ ਰਿਹਾ ਸੀ। ਰਮੇਸ਼ ਨੇ ਕਿਹਾ, "ਰਾਹੁਲ ਪੁੱਤ, ਸੁਰੇਸ਼ ਕਦੋਂ ਘਰ ਆਵੇਗਾ? ਦਸ ਵੱਜ ਗਏ ਆ।" ਰਾਹੁਲ ਨੇ ਕਿਹਾ, "ਪਾਪਾ, ਵੀਰ ਤਾਂ ਬਹੁਤ ਟਾਈਮ ਨੂੰ ਘਰ ਆਉਂਦਾ। ਕਈ ਵਾਰ ਰਾਤ ਨੂੰ ਦੋ ਵਜੇ, ਕਈ ਵਾਰ ਤਿੰਨ ਵਜੇ, ਕਦੇ-ਕਦੇ ਤਾਂ ਉੱਥੇ ਹੀ ਰੁਕ ਜਾਂਦਾ।" ਰਮੇਸ਼ ਨੇ ਕਿਹਾ, "ਮੈਂ ਸੋਚਿਆ ਸੀ ਕਿ ਇੰਨੇ ਸਾਲਾਂ ਬਾਅਦ ਮੈਂ ਆਪਣੇ ਦੋਨਾਂ ਪੁੱਤਰਾਂ ਨੂੰ ਮਿਲਾਂਗਾ ਤੇ ਇਕੱਠੇ ਰੋਟੀ ਖਾਵਾਂਗੇ, ਪਰ ਉਸ ਕੋਲ ਆਪਣੇ ਪਿਓ ਨੂੰ ਮਿਲਣ ਦਾ ਸਮਾਂ ਵੀ ਨਹੀਂ ਹੈਗਾ। ਹਾਂ, ਮੇਰੇ ਲਈ ਡਾਈਨਿੰਗ ਟੇਬਲ ਕੋਲ ਹੀ ਬਾਣ ਵਾਲਾ ਮੰਜਾ ਲੈ ਆ।" ਰਾਹੁਲ ਨੇ ਜਲਦੀ-ਜਲਦੀ ਮੰਜਾ ਲੈ ਆਂਦਾ। ਗਰਮ-ਗਰਮ ਖਾਣਾ ਰਮੇਸ਼ ਨੂੰ ਪਰੋਸ ਦਿੱਤਾ ਤੇ ਕਿਹਾ, "ਚਲੋ ਪਾਪਾ ਜੀ, ਖਾਣਾ ਖਾ ਲਓ।" ਰਮੇਸ਼ ਨੇ ਖਾਣਾ ਖਾਧਾ ਤੇ ਕਿਹਾ, "ਚਲੋ ਵਧੀਆ, ਤੈਨੂੰ ਇੰਨੀ ਵਧੀਆ ਸੇਵਾ ਕਰਨੀ ਤੇ ਆ ਗਈ।" ਰਾਹੁਲ ਥੋੜ੍ਹਾ ਜਿਹਾ ਮੁਸਕਰਾਇਆ, ਪਰ ਉਸ ਨੂੰ ਅੰਦਰੋਂ-ਅੰਦਰੀ ਡਰ ਸੀ ਕਿ ਪਿਤਾ ਜੀ ਨੇ ਵੱਡੇ ਭਰਾ ਸੁਰੇਸ਼ ਦਾ ਅਸਲੀ ਰੂਪ ਦੇਖ ਲਿਆ ਤਾਂ ਉਹਨਾਂ ਦਾ ਦਿਲ ਟੁੱਟ ਜਾਵੇਗਾ। ਰਾਤ ਬਾਰਾਂ ਵੱਜ ਗਏ, ਪਰ ਸੁਰੇਸ਼ ਦਾ ਕੋਈ ਪਤਾ ਨਹੀਂ ਸੀ। ਰਮੇਸ਼ ਬੇਚੈਨ ਹੋ ਕੇ ਉੱਠਿਆ ਤੇ ਕਿਹਾ, "ਚੱਲ ਪੁੱਤ, ਮੈਨੂੰ ਉਸ ਦੇ ਕੋਲ ਹੀ ਲੈ ਚੱਲ। ਇੰਨਾ ਕੀ ਕੰਮ ਐ, ਆਪਣੇ ਪਿਓ ਨੂੰ ਅੱਧਾ ਘੰਟਾ ਵੀ ਨਹੀਂ ਮਿਲ ਸਕਦਾ?" ਰਾਹੁਲ ਨੇ ਕਿਹਾ, "ਪਾਪਾ, ਇਹ ਸਮਾਂ ਨਹੀਂ ਉਹਨਾਂ ਨੂੰ ਮਿਲਣ ਦਾ।
ਉਹ ਇਸ ਟਾਈਮ ਸ਼ਰਾਬ ਦੇ ਨਸ਼ੇ 'ਚ ਹੋਣਗੇ। ਇਹ ਸੁਣ ਕੇ ਰਮੇਸ਼ ਅੰਦਰੋਂ ਟੁੱਟ ਗਿਆ ਤੇ ਕਿਹਾ, ਸ਼ਰਾਬ ਦੇ ਨਸ਼ੇ ਵਿੱਚ? ਰਾਹੁਲ ਦੀਆਂ ਅੱਖਾਂ ਨਮ ਹੋ ਗਈਆਂ ਤੇ ਕਿਹਾ, ਜੀ ਪਾਪਾ, ਉਹ ਕਈ ਵਾਰ ਦੋਸਤਾਂ ਨਾਲ ਸ਼ਰਾਬ ਪੀਂਦੇ ਐ। ਮੈਂ ਨਹੀਂ ਚਾਹੁੰਦਾ ਕਿ ਇਹ ਸਭ ਕੁਝ ਤੁਸੀਂ ਦੇਖੋ। ਰਮੇਸ਼ ਕਹਿੰਦਾ, ਹੇ ਰੱਬਾ, ਮੈਂ ਇਹ ਦਿਨ ਦੇਖਣ ਨੂੰ ਪੜ੍ਹਾ ਲਿਖਾ ਕੇ ਵੱਡਾ ਪੁਲਿਸ ਅਫਸਰ ਬਣਾਇਆ ਸੀ, ਇਹ ਨਸ਼ੇ ਵਿੱਚ ਗਰਕ ਜਾਵੇ। ਦੁਖੀ ਹੋ ਕੇ ਰਮੇਸ਼ ਨੇ ਕਿਹਾ, ਹੁਣ ਤੇ ਸੁਰੇਸ਼ ਨੂੰ ਮਿਲਣਾ ਹੋਰ ਵੀ ਜ਼ਰੂਰੀ ਹੋ ਗਿਆ। ਮੈਂ ਵੀ ਦੇਖਾਂ ਮੇਰਾ ਖੂਨ ਮੈਨੂੰ ਪਛਾਣਦਾ ਕਿ ਨਹੀਂ। ਰਾਹੁਲ ਮਜਬੂਰੀ ਵਿੱਚ ਆਪਣੇ ਪਿਤਾ ਨੂੰ ਸੁਰੇਸ਼ ਕੋਲ ਲੈ ਗਿਆ। ਰਮੇਸ਼ ਦਾ ਦਿਲ ਕੰਬ ਰਿਹਾ ਸੀ। ਉਸਨੇ ਡਰਦੇ-ਡਰਦੇ ਦਰਵਾਜ਼ਾ ਖੜਕਾਇਆ। ਅੰਦਰੋਂ ਸੁਰੇਸ਼ ਨੇ ਭਾਰੀ ਸ਼ਰਾਬੀ ਆਵਾਜ਼ ਵਿੱਚ ਕਿਹਾ, ਕੌਣ ਹੈ ਅੱਧੀ ਰਾਤ ਨੂੰ ਦਰਵਾਜ਼ਾ ਖੜਕਾ ਰਿਹਾ ਹੈ? ਇੰਨੇ ਨੂੰ ਰਾਹੁਲ ਵੀ ਆ ਗਿਆ ਤੇ ਦੋਨੋਂ ਦਫ਼ਤਰ ਅੰਦਰ ਪਹੁੰਚ ਗਏ। ਸੁਰੇਸ਼ ਨੇ ਕਿਹਾ, ਇਹ ਬੁੱਢਾ ਕੌਣ ਹੈ ਤੇ ਕੀ ਕਰਨਾ ਅੱਧੀ ਰਾਤ ਨੂੰ ਕੀ ਕਰਦਾ ਇੱਥੇ? ਰਾਹੁਲ ਨੇ ਕਿਹਾ, ਇਹ ਆਪਣੇ ਪਿਤਾ ਜੀ ਐ, ਪਿੰਡੋਂ ਆਏ ਤੁਹਾਨੂੰ ਮਿਲਣ। ਸੁਰੇਸ਼ ਤਾੜੀ ਮਾਰ ਕੇ ਜ਼ੋਰ-ਜ਼ੋਰ ਦੀ ਹੱਸਣ ਲੱਗ ਗਿਆ, ਇਹ ਗਵਾਰ ਸਾਡਾ ਪਿਓ ਨਹੀਂ ਹੋ ਸਕਦਾ, ਸਾਡਾ ਪਿਓ ਤਾਂ ਪਿੰਡ ਦਾ ਟੌਰੀ ਬੰਦਾ। ਰਮੇਸ਼ ਨੇ ਕਿਹਾ, ਸ਼ਰਾਬ ਨੇ ਤੇਰਾ ਦਿਮਾਗ ਖੋਖਲਾ ਕਰ ਦਿੱਤਾ, ਤੂੰ ਹੁਣ ਮੈਨੂੰ ਵੀ ਨਹੀਂ ਪਛਾਣ ਰਿਹਾ। ਰਮੇਸ਼ ਨੇ ਉੱਚੀ ਬੋਲਣ ਨਾਲ ਉਸ ਦੇ ਦੋ ਤਿੰਨ ਦੋਸਤ ਵੀ ਬਾਹਰ ਆ ਗਏ। ਇੱਕ ਦੋਸਤ ਨੇ ਕਿਹਾ, ਇਹ ਕੌਣ ਬਦਤਮੀਜ਼ ਬੁੱਢਾ, ਸਾਰਾ ਮਜ਼ਾ ਖ਼ਰਾਬ ਕਰ ਦਿੱਤਾ। ਦੂਜਾ ਕਹਿੰਦਾ, ਕੋਈ ਮਜ਼ਦੂਰ ਲੱਗਦਾ, ਪੈਸੇ ਲੈਣ ਆਇਆ ਹੋਣਾ। ਤੀਜਾ ਦੋਸਤ ਕਹਿੰਦਾ, ਇਸ ਦਾ ਹਿਸਾਬ-ਕਿਤਾਬ ਕਰਕੇ ਦਫ਼ਾ ਕਰ ਇੱਥੋਂ। ਸੁਰੇਸ਼ ਕਹਿੰਦਾ, ਇਸ ਦਾ ਹਿਸਾਬ ਕਰਕੇ ਭੇਜ ਦਿੰਨਾਂ। ਅੰਦਰੋਂ ਪੰਜ ਸੌ ਦੇ ਨੋਟਾਂ ਦੀ ਗੁੱਟੀ ਲਿਆ ਕੇ ਆਪਣੇ ਭਰਾ ਨੂੰ ਕਹਿੰਦਾ, ਜੋ ਵੀ ਇਸ ਦਾ ਹਿਸਾਬ-ਕਿਤਾਬ ਬਣਦਾ ਇਸ ਨੂੰ ਦੇ ਦੇ ਤੇ ਇਸ ਨੂੰ ਕਹਿ ਕਿ ਆਪਣੀ ਸ਼ਕਲ ਨਾ ਦਿਖਾਈਂ। ਰਮੇਸ਼ ਨੇ ਰਾਹੁਲ ਤੋਂ ਪੈਸੇ ਫੜ ਕੇ ਸੁਰੇਸ਼ ਦੇ ਮੂੰਹ 'ਤੇ ਮਾਰੇ ਤੇ ਕਿਹਾ, ਤੂੰ ਪੈਸੇ ਵੱਲੋਂ ਤੇ ਅਮੀਰ ਬਣ ਗਿਆ, ਪਰ ਆਪਣੇ ਬਾਪ ਨੂੰ ਭੁੱਲ ਗਿਆ। ਅੱਜ ਤੋਂ ਆਪਣਾ ਰਿਸ਼ਤਾ ਖ਼ਤਮ। ਸੁਰੇਸ਼ ਦੀਆਂ ਅੱਖਾਂ ਝੁਕ ਗਈਆਂ, ਪਰ ਸ਼ਰਾਬ ਦੇ ਨਸ਼ੇ 'ਚ ਹੰਕਾਰ ਅਜੇ ਵੀ ਉਸ ਦਾ ਕਾਇਮ ਸੀ। ਰਮੇਸ਼ ਨੇ ਕੰਬਦੇ ਹੋਏ ਹੱਥਾਂ ਨਾਲ ਰਾਹੁਲ ਦਾ ਸਹਾਰਾ ਲਿਆ। ਘਰ ਪਹੁੰਚ ਗਿਆ। ਸਾਰੀ ਰਾਤ ਪਾਸੇ ਪਲਟਦਾ ਰਿਹਾ, ਪਰ ਨੀਂਦ ਨਹੀਂ ਸੀ ਆ ਰਹੀ। ਰਾਹੁਲ ਕੋਲ ਬੈਠਾ ਦਿਲਾਸਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਨੂੰ ਪਤਾ ਸੀ ਉਸ ਦੇ ਪਿਤਾ ਦਾ ਦਿਲ ਟੁੱਟ ਚੁੱਕਾ ਹੈ। ਸਵੇਰ ਦੇ ਪੰਜ ਵੱਜ ਚੁੱਕੇ ਸੀ। ਦਰਵਾਜ਼ੇ ਦੀ ਘੰਟੀ ਵੱਜੀ। ਰਾਹੁਲ ਨੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਸੁਰੇਸ਼ ਖੜ੍ਹਾ ਸੀ। ਉਦਾਸ ਚਿਹਰਾ, ਅੱਖਾਂ ਲਾਲ ਤੇ ਕਦਮ ਡਗਮਗਾ ਰਹੇ ਸੀ। ਪਰ ਹੁਣ ਉਹ ਹੋਸ਼ 'ਚ ਸੀ। ਰਾਹੁਲ ਨੇ ਹੌਲੀ ਜਿਹੀ ਕਿਹਾ, ਵੀਰੇ। ਪਰ ਸੁਰੇਸ਼ ਬਿਨਾਂ ਜਵਾਬ ਦਿੱਤੇ ਹੀ ਅੰਦਰ ਆ ਗਿਆ ਤੇ ਦੇਖਿਆ, ਉਸ ਦਾ ਪਿਤਾ ਪਾਠ ਕਰਕੇ ਵਾਪਸ ਆ ਰਿਹਾ ਸੀ।
ਸੁਰੇਸ਼ ਰਮੇਸ਼ ਦੇ ਪੈਰਾਂ 'ਚ ਬੈਠ ਗਿਆ ਤੇ ਕਿਹਾ, ਪਾਪਾ ਜੀ, ਮੈਨੂੰ ਮਾਫ਼ ਕਰ ਦਿਓ। ਕੱਲ੍ਹ ਜੋ ਮੈਂ ਨਸ਼ੇ 'ਚ ਕਿਹਾ, ਉਹ ਮੇਰੀ ਬਹੁਤ ਵੱਡੀ ਗਲਤੀ ਸੀ। ਮੈਂ ਆਪਣੇ ਪਿਓ ਨੂੰ ਹੀ ਨਾ ਪਛਾਣਨ ਦੀ ਗਲਤੀ ਕਰ ਬੈਠਾ। ਰਮੇਸ਼ ਨੇ ਗੁੱਸੇ 'ਚ ਹੀ ਕਿਹਾ, ਕੌਣ ਤੂੰ? ਮੈਂ ਤੈਨੂੰ ਨਹੀਂ ਪਛਾਣਦਾ। ਮੇਰਾ ਪੁੱਤ ਤੇ ਪਿੰਡ ਰਹਿ ਗਿਆ, ਮੇਰੇ ਲਈ ਤੂੰ ਮਰ ਗਿਆ। ਰਮੇਸ਼ ਨੇ ਆਪਣੇ ਪਿਓ ਦੇ ਪੈਰ ਨਾ ਛੱਡੇ ਤੇ ਕਿਹਾ, ਮੈਂ ਸ਼ਰਾਬ ਦੇ ਨਸ਼ੇ ਵਿੱਚ ਸੀ, ਮੈਨੂੰ ਪਤਾ ਨਹੀਂ ਲੱਗਾ ਤੇ ਰਾਹੁਲ ਵੱਲ ਦੇਖਿਆ। ਰਾਹੁਲ ਨੇ ਕਿਹਾ, ਪਾਪਾ ਜੀ, ਮੈਨੂੰ ਲੱਗਦਾ ਵੀਰੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਾ, ਇਹਨਾਂ ਨੂੰ ਮਾਫ਼ ਕਰ ਦਿਓ। ਰਮੇਸ਼ ਨੇ ਆਪਣੇ ਪੁੱਤਰ ਸੁਰੇਸ਼ ਨੂੰ ਕਿਹਾ, ਆਦਮੀ ਵੱਡਾ ਪੈਸੇ ਨਾਲ ਨਹੀਂ, ਆਪਣੇ ਚੰਗੇ ਵਿਹਾਰ ਤੇ ਵੱਡਿਆਂ ਦਾ ਸਤਿਕਾਰ ਅਤੇ ਚੰਗੀ ਬੋਲਬਾਣੀ ਕਰਕੇ ਹੁੰਦਾ ਹੈ। ਸੁਰੇਸ਼ ਨੇ ਕਿਹਾ, ਪਾਪਾ, ਮੈਂ ਅੱਗੇ ਤੋਂ ਸ਼ਰਾਬ ਨਹੀਂ ਪੀਵਾਂਗਾ ਤੇ ਸ਼ਰਾਬੀ ਦੋਸਤਾਂ ਨੂੰ ਵੀ ਸਮਝਾਵਾਂਗਾ। ਰਮੇਸ਼ ਨੇ ਕਿਹਾ, ਪੁੱਤ ਦੀ ਸਭ ਤੋਂ ਵੱਡੀ ਸਜ਼ਾ ਇਹੀ ਹੈ ਕਿ ਉਸ ਦੇ ਮਾਂ-ਬਾਪ ਮੂੰਹ ਫੇਰ ਲੈਣ। ਪਰ ਤੈਨੂੰ ਇੱਕ ਮੌਕਾ ਹੀ ਮਿਲੇਗਾ। ਸੁਰੇਸ਼ ਨੇ ਆਪਣੇ ਤਿੰਨਾਂ ਦੋਸਤਾਂ ਨੂੰ ਬੁਲਾ ਕੇ ਰਮੇਸ਼ ਕੋਲੋਂ ਮਾਫ਼ੀ ਮੰਗਣ ਨੂੰ ਕਿਹਾ। ਤਿੰਨਾਂ ਦੋਸਤਾਂ ਨੇ ਰਮੇਸ਼ ਤੋਂ ਮਾਫ਼ੀ ਮੰਗੀ ਤੇ ਵਚਨ ਦਿੱਤਾ ਕਿ ਉਹ ਅੱਗੇ ਤੋਂ ਸ਼ਰਾਬ ਦਾ ਸੇਵਨ ਨਹੀਂ ਕਰਨਗੇ, ਕਿਸੇ ਨੂੰ ਮਾੜਾ ਨਹੀਂ ਬੋਲਣਗੇ। ਰਮੇਸ਼ ਨੇ ਉਹਨਾਂ ਨੂੰ ਮਾਫ਼ ਕਰ ਦਿੱਤਾ ਤੇ ਕਿਹਾ, ਜੇਕਰ ਪੈਸਾ ਕਿਸੇ ਗਰੀਬ ਦੀ ਸੇਵਾ ਜਾਂ ਚੰਗੇ ਕੰਮਾਂ ਲਈ ਲਗਾਇਆ ਜਾਵੇ ਤਾਂ ਉਹ ਵਰਦਾਨ ਹੈ। ਅਗਰ ਉਹੀ ਪੈਸਾ ਘਮੰਡ ਜਾਂ ਹੰਕਾਰ ਦੇਵੇ ਤਾਂ ਸ਼ਰਾਪ ਹੈ। ਘਰ ਦਾ ਮਾਹੌਲ ਬਦਲ ਚੁੱਕਾ ਸੀ। ਸੁਰੇਸ਼ ਆਗਿਆਕਾਰੀ ਬਣ ਗਿਆ। ਸੁਰੇਸ਼ ਦੇ ਚਿਹਰੇ 'ਤੇ ਪਹਿਲੀ ਵਾਰ ਖੁਸ਼ੀ ਆਈ। ਦੋਸਤੋ, ਅਸਲੀ ਦੌਲਤ ਰੁਪਈਆਂ ਵਿੱਚ ਨਹੀਂ, ਮਾਂ-ਬਾਪ ਦੇ ਅਸ਼ੀਰਵਾਦ ਤੇ ਉਹਨਾਂ ਦੀ ਇੱਜ਼ਤ ਕਰਨ ਵਿੱਚ ਹੁੰਦੀ ਹੈ। ਪੈਸਾ ਹਰ ਕੋਈ ਕਮਾ ਸਕਦਾ, ਪਰ ਮਾਂ-ਬਾਪ ਦੀ ਦੇਖਭਾਲ ਤੇ ਇੱਜ਼ਤ ਕਰਨਾ ਏ ਸਭ ਤੋਂ ਵੱਡੀ ਕਮਾਈ ਹੈ। ਇੱਦਾਂ ਦੇ ਪੁੱਤ ਨੂੰ ਮਾਫ਼ ਕਰਨਾ ਚਾਹੀਦਾ ਜਾਂ ਸਜ਼ਾ ਦੇਣੀ ਚਾਹੀਦੀ ਹੈ? ਜਵਾਬ comment ਬਾਕਸ ਵਿੱਚ ਦੱਸਣਾ। ਮਿਲਦੇ ਹਾਂ ਅਗਲੀ ਕਹਾਣੀ ਲੈ ਕੇ। ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਉਦੋਂ ਤੱਕ ਖੁਸ਼ ਰਹੋ, ਆਪਣੇ ਆਪ ਦੇ ਨਾਲ ਰਹੋ, ਰਿਸ਼ਤਿਆਂ ਦੀ ਕੀਮਤ ਸਮਝੋ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।